ਅੱਜ ਸੌ ਸਾਲ ਹੋ ਗਏ ਪ੍ਰਬੰਧਕ ਕਮੇਟੀ ਨੂੰ। ਕਮੇਟੀ ਜਾਂ ਇਹ ਬਾਦਲ ਦਾ ਮੁੰਡਾ ਦੱਸੂਗਾ ਕਿ ਉਹਨਾਂ ਕਿਸੇ ਇੱਕ ਸਿੱਖ ਨੂੰ ਪੜ੍ਹਾ ਕੇ ਡਾਕਟਰ ਬਣਾਇਆ ਹੋਵੇ, ਵਕੀਲ ਬਣਾਇਆ ਹੋਵੇ, ਜੱਜ ਬਣਾਇਆ ਹੋਵੇ, ਇੰਜੀਨੀਅਰ ਬਣਾਇਆ ਹੋਵੇ, ਪ੍ਰੋਫੈਸਰ ਬਣਾਇਆ ਹੋਵੇ, ਉਹ ਦੱਸਣਗੇ? ਸਾਡੇ ਬੱਚੇ, ਸਿੱਖ ਬੱਚੇ ਜਿਹੜੇ ਈਸਾਈ ਬਣ ਰਹੇ ਨੇ, ਇਹਨਾਂ ਨੂੰ ਸ਼ਰਮ ਨਹੀਂ ਆ ਰਹੀ? ਰਾਜਨੀਤੀ ਅਸੀਂ ਨਾ ਰਾਜਨੀਤਿਕ ਕਿਸੇ ਬੰਦੇ ਨੂੰ ਆਪਣੀ ਪੰਥਕ ਵਾਲੀ ਲਹਿਰ 'ਚ ਲੈਣਾ ਤੇ ਨਾ ਅਸੀਂ ਰਾਜਨੀਤੀ ਕਰਨੀ। ਅਸੀਂ ਨਿਰੋਲ ਗੁਰੂ ਘਰ ਦੀ ਸੇਵਾ ਕਰਨੀ, ਧਰਮ ਦੀ ਸੇਵਾ ਕਰਨੀ। ਡਿਮਾਂਡ ਸਿੱਖਾਂ ਦੀ ਤੇ ਜੇ ਜਿਹੜੇ ਲੜਨ ਵਾਲੇ ਇੱਕ ਨਹੀਂ ਹੁੰਦੇ, ਸਿੱਖ ਇੱਕ ਚੁਣ ਲੈਣ, ਹਲਕਾ ਇੱਕ ਨੂੰ ਚੁਣ ਲਵੇ, ਉਹਨੂੰ ਅਸੀਂ ਟਿਕਟ ਦੇਵਾਂਗੇ। ਜਿਹੜਾ ਪ੍ਰਚਾਰਕ ਨਾਲ ਆਉਣਾ, ਇਹ ਇਹ ਹੋ ਸਕਦਾ ਸਾਡੇ ਨਾਲ ਚੱਲਣ। ਹੁਣ ਸਭ ਤੋਂ ਸੀਨੀਅਰ ਤੇ ਮੈਂ ਆ, ਤੇ ਜੇ ਕੋਈ ਕੱਲ ਆ ਕੇ ਤੇ ਕਹੇ ਕਿ Ranjit Singh ਐ ਚੱਲ, ਤੇ ਮੈਂ ਤੁਹਾਡਾ ਪਿੱਛ ਲੱਗੂ ਬਣਿਆ ਰਹੂੰਗਾ ਸਾਰੀ ਉਮਰ। ਮੈਂ ਤੁਹਾਨੂੰ ਕਹਿ ਦਿੱਤਾ ਕਿ ਅਸੀਂ ਇੱਕ ਪੰਥਕ ਲਹਿਰ ਬਣਾਈ ਆ, ਤੇ ਪੰਜ ਛੇ ਸਾਲ ਪਹਿਲਾਂ ਸੋਚ ਸਮਝ ਕੇ, ਧੱਕੇ ਖਾ ਕੇ, ਸਾਰਿਆਂ ਦਾ ਸੁਭਾਅ ਦੇਖ ਕੇ, ਸਾਰਿਆਂ ਦਾ ਕਿਰਦਾਰ ਦੇਖ ਕੇ ਤਾਂ ਬਣਾਈ। ਨਾ ਵਡਾਲੇ ਨਾਲ, ਨਾ ਮਾਨ ਨਾਲ, ਹੋਰ ਕੋਈ ਨਾ ਲਓ, ਇਹਨਾਂ ਦੋਵਾਂ ਨਾਲ ਨਹੀਂ ਹੋ ਸਕਦੀ। ਤੇ ਸਾਡੀ ਗੁਰੂ ਨਾਨਕ ਸਾਹਿਬ ਜੀ ਦੀ ਸੱਚੀ ਪਾਤਸ਼ਾਹੀ ਨੂੰ ਇੱਕ ਮੱਤ ਦਾ ਦਾਨ ਦੇ ਕੇ ਬਚਾਉਣ ਵਾਲੀ ਇਹ ਇੱਕ ਸਾਡੀ ਜ਼ਰੂਰਤ ਬਣ ਗਈ ਆ। ਤੇ ਦਸਮ ਪਾਤਸ਼ਾਹ ਦਾ ਖਾਲਸਾ ਮਿਸ਼ਨ ਜਿਹੜਾ, ਉਹਨੂੰ ਜਿਉਂਦਾ ਰੱਖਣ ਲਈ, ਗੋਲਕਾਂ ਦਾ ਪੈਸਾ ਬਚਾਉਣ ਲਈ, ਜ਼ਮੀਨਾਂ ਖੁਰਦ-ਬੁਰਦ ਹੋ ਰਹੀਆਂ ਗੁਰੂ ਘਰ ਦੀਆਂ, ਉਹਨਾਂ ਨੂੰ ਬਚਾਉਣ ਲਈ ਬੜਾ ਜ਼ਰੂਰੀ ਹੈ ਚੇਂਜ ਆਵੇ। ਉਹਦੇ ਲਈ ਮੈਂ ਸਾਰੀ ਸੰਗਤ ਨੂੰ ਅਵੇਅਰਨੈਸ ਲਿਆਉਣਾ, ਮੈਂ ਬੜੇ ਪੰਜ ਛੇ ਸਾਲ ਤੋਂ ਲੱਗਾ ਹੋਇਆ ਤੇ ਉਸੇ ਮਿਸ਼ਨ ਦਾ ਇਹ ਅੰਗ ਹੈ ਇਸ ਅੱਜ ਦੀ ਮੀਟਿੰਗ। ਦੇਖੋ, ਜੇ ਤੇ ਕੋਈ ਸਿੱਖ ਆ ਤੇ ਫਿਰ ਕੋਈ ਰੌਲਾ ਹੀ ਨਹੀਂ, ਤੇ ਜੇ ਵਖਰੇਵੇਂ ਆ ਤੇ ਉਹ ਸਿੱਖ ਨਹੀਂ, ਮੁੱਕਦੀ ਗੱਲ ਹੈ। ਰਾਜਨੀਤੀ ਅਸੀਂ ਨਾ ਰਾਜਨੀਤਿਕ ਕਿਸੇ ਬੰਦੇ ਨੂੰ ਆਪਣੀ ਪੰਥਕ ਵਾਲੀ ਲਹਿਰ 'ਚ ਲੈਣਾ ਤੇ ਨਾ ਅਸੀਂ ਰਾਜਨੀਤੀ ਕਰਨੀ। ਅਸੀਂ ਨਿਰੋਲ ਗੁਰੂ ਘਰ ਦੀ ਸੇਵਾ ਕਰਨੀ, ਧਰਮ ਦੀ ਸੇਵਾ ਕਰਨੀ। ਮੈਂ ਕਿਹਾ ਜੀ, ਸਾਡਾ ਜਿਹੜਾ ਏਜੰਡਾ ਆ, ਇੱਕ ਪੰਥਕ ਅਕਾਲੀ ਲਹਿਰ ਜਿਹੜੀ ਉਹ ਅਸੀਂ ਰਜਿਸਟ੍ਰੇਸ਼ਨ ਕਰਾਈ ਆ ਤੇ ਉਹਨੂੰ ਬਕਾਇਦਾ ਰਜਿਸਟ੍ਰੇਸ਼ਨ 'ਚ ਅਸੀਂ ਲਿਖਿਆ ਕਿ ਅਸੀਂ ਨਿਰੋਲ ਧਰਮ ਦੀ ਸੇਵਾ ਕਰਾਂਗੇ, ਕਿਸੇ ਪੋਲੀਟੀਕਲ ਬੰਦੇ ਨੂੰ ਨਾ ਵਿੱਚ ਵੜਨ ਦਿਆਂਗੇ ਤੇ ਨਾ ਉਹਦੀ ਸਹਾਇਤਾ ਕਰਾਂਗੇ, ਬਲਕਿ ਅਸੀਂ ਹਰੇਕ ਸਿੱਖ ਨੂੰ ਇਹ ਅਪੀਲ ਕਰਾਂਗੇ ਕਿਸੇ ਵੀ ਪਾਰਟੀ 'ਚ ਰਾਜਨੀਤੀ ਕਰੋ, ਲੇਕਿਨ ਧਰਮ ਦੀ ਵੋਟ ਸਾਨੂੰ ਦਿਓ। ਨਹੀਂ, ਉਹ ਡਿਮਾਂਡ ਸਿੱਖਾਂ ਦੀ ਤੇ ਜੇ ਜਿਹੜੇ ਲੜਨ ਵਾਲੇ ਇੱਕ ਨਹੀਂ ਹੁੰਦੇ, ਸਿੱਖ ਇੱਕ ਚੁਣ ਲੈਣ, ਹਲਕਾ ਇੱਕ ਨੂੰ ਚੁਣ ਲਵੇ, ਉਹਨੂੰ ਅਸੀਂ ਟਿਕਟ ਦੇਵਾਂਗੇ, ਆਪੇ ਏਕਤਾ ਹੋਊਗੀ। ਭਾਈ ਸਾਹਿਬ ਜੀ, ਮੈਂ ਤੁਹਾਨੂੰ ਮੁੱਕਦੀ ਗੱਲ ਦੱਸ ਦਿੱਤੀ ਆ ਕਿ ਅਸੀਂ ਨਿਰੋਲ ਧਰਮ ਦੀ ਸੇਵਾ ਕਰਨੀ, ਕਿਸੇ ਪੋਲੀਟੀਕਲ ਪਾਰਟੀ ਨੂੰ ਜਾਂ ਲੀਡਰ ਨੂੰ ਆਪਣੇ ਨਾਲ ਨਹੀਂ ਲੈਣਾ। ਜਿਹੜਾ ਪ੍ਰਚਾਰਕ ਨਾਲ ਆਉਣਾ, ਇਹ ਇਹ ਹੋ ਸਕਦਾ ਸਾਡੇ ਨਾਲ ਚੱਲਣ, ਇਹ ਹੋ ਸਕਦਾ ਨਾਲ ਚੱਲਣ। ਅਸੀਂ ਅਸੀਂ ਇੱਕ ਸਤਾਰਾਂ ਟੀਮਾਂ ਦੀ ਇੱਕ ਜਿਹੜੀ ਆ ਗਿਣਤੀ ਦਿੱਤੀ ਹੈ ਬਾਬਾ ਬੇਦੀ ਜੀ ਨੂੰ, ਤੇ ਅਸੀਂ ਇਹਨਾਂ ਨੂੰ ਕਿਹਾ ਕਿ ਇਹਨਾਂ ਨੂੰ ਬਿਠਾ ਕੇ ਮੀਟਿੰਗ ਕਰਾ ਕੇ ਇਹਨਾਂ ਦੇ ਸੁਝਾਅ ਲੈ ਲਓ ਤੇ ਜੇ ਨਾਲ ਚੱਲਣਾ ਚਾਹੁੰਦੇ ਜਿਹੜੇ, ਉਹਨਾਂ ਨੂੰ ਲਓ। ਮੇਰੇ ਨਾਲ ਹੁਣ ਸਭ ਤੋਂ ਸੀਨੀਅਰ ਤੇ ਮੈਂ ਆ, ਤੇ ਜੇ ਕੋਈ ਕੱਲ ਆ ਕੇ ਤੇ ਕਹੇ ਕਿ Ranjit Singh ਐ ਚੱਲ, ਤੇ ਮੈਂ ਤੁਹਾਡਾ ਪਿੱਛ ਲੱਗੂ ਬਣਿਆ ਰਹੂੰਗਾ ਸਾਰੀ ਉਮਰ। ਤੇ ਮੈਂ ਤੁਹਾਨੂੰ ਕਹਿ ਦਿੱਤਾ ਕਿ ਅਸੀਂ ਇੱਕ ਪੰਥਕ ਲਹਿਰ ਬਣਾਈ ਆ ਤੇ ਪੰਜ ਛੇ ਸਾਲ ਪਹਿਲਾਂ ਸੋਚ ਸਮਝ ਕੇ, ਧੱਕੇ ਖਾ ਕੇ, ਸਾਰਿਆਂ ਦਾ ਸੁਭਾਅ ਦੇਖ ਕੇ, ਸਾਰਿਆਂ ਦਾ ਕਿਰਦਾਰ ਦੇਖ ਕੇ ਤਾਂ ਬਣਾਈ। ਕਿਸੇ ਨਾਲ ਇਹੋ ਜਿਹਾ ਸਮਝੌਤਾ ਨਹੀਂ ਕਰਾਂਗੇ ਕਿ ਫਿਰ ਲੁੱਟੇ ਜਾਈਏ। ਉਹਨਾਂ ਸੇਵਾ ਕੀਤੀ ਗੁਰੂ ਗ੍ਰੰਥ ਸਾਹਿਬ ਨੂੰ, ਉਹਦੀ ਪਵਿੱਤਰ ਅਜ਼ਮਤ ਨੂੰ ਰੋਲਣ ਦੀ ਜੀ। ਤੇ ਮੈਂ ਸਿੱਖਾਂ ਨੂੰ ਇਹੀ ਅਪੀਲ ਕਰਦਾ, ਇਸ ਪਰਿਵਾਰ ਦੇ ਇਸ ਪਰਿਵਾਰ ਨੂੰ ਰੋਲ ਦਿਓ ਜਿਹਨੇ ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰ ਅਜ਼ਮਤ ਨੂੰ ਰੋਲਿਆ।
ਭਾਈ ਵਡਾਲਾ, ਭਾਈ ਵਡਾਲਾ ਤੇ
ਜੇ ਸੇਵਾ ਪ੍ਰਕਾਸ਼ ਸਿੰਘ ਬਾਦਲ ਨੇ ਤੇ ਉਹਦੇ ਪਰਿਵਾਰ ਨੇ ਕੀਤੀ ਹੈ, ਤੇ ਬਦਮਾਸ਼ੀ ਕਿਹਨੇ ਕੀਤੀ ਹੈ? ਕੌਮ ਨਾਲ ਧਰੋਹ ਕਿਹਨੇ ਕੀਤਾ? ਅੱਜ ਸੌ ਸਾਲ ਹੋ ਗਏ ਪ੍ਰਬੰਧਕ ਕਮੇਟੀ ਨੂੰ। ਕਮੇਟੀ ਜਾਂ ਇਹ ਬਾਦਲ ਦਾ ਮੁੰਡਾ ਦੱਸੂਗਾ ਕਿ ਉਹਨਾਂ ਕਿਸੇ ਇੱਕ ਸਿੱਖ ਨੂੰ ਪੜ੍ਹਾ ਕੇ ਡਾਕਟਰ ਬਣਾਇਆ ਹੋਵੇ, ਵਕੀਲ ਬਣਾਇਆ ਹੋਵੇ, ਜੱਜ ਬਣਾਇਆ ਹੋਵੇ, ਇੰਜੀਨੀਅਰ ਬਣਾਇਆ ਹੋਵੇ, ਪ੍ਰੋਫੈਸਰ ਬਣਾਇਆ ਹੋਵੇ, ਉਹ ਦੱਸਣਗੇ? ਸਾਡੇ ਬੱਚੇ, ਸਿੱਖ ਬੱਚੇ ਜਿਹੜੇ ਈਸਾਈ ਬਣ ਰਹੇ ਨੇ, ਇਹਨਾਂ ਨੂੰ ਸ਼ਰਮ ਨਹੀਂ ਆ ਰਹੀ? ਇਹ ਪੈਸਾ ਕਿੱਥੇ ਲਿਜਾਣਗੇ? ਬਾਰਾਂ ਬਾਰਾਂ ਕਰੋੜ ਦਾ ਸ਼ਾਮਿਆਨਾ ਲਾ ਕੇ ਸੇਵਾ ਹੁੰਦੀ ਹੈ? ਇੱਕ ਇੱਕ ਕੱਪੜੇ ਦਾ ਸ਼ਾਮਿਆਨਾ ਲਾਉਣਾ ਸੁਲਤਾਨਪੁਰ ਲੋਧੀ ਤੋਂ, ਉਹਦਾ ਬਾਰਾਂ ਕਰੋੜ ਦਾ ਬਿੱਲ ਬਣਾਉਣਾ, ਫਿਰ ਉਹ ਚ ਪਾਣੀ ਭਰ ਜਾਣਾ, ਉਹ ਚ ਪਲਾਈਆਂ ਲਾ ਕੇ, ਗੱਦੇ ਵਿਛਾ ਕੇ ਚਾਰ ਕਰੋੜ ਹੋਰ ਲੈਣਾ, ਸੋਲਾਂ ਕਰੋੜ ਗੋਲਕ ਚੋਂ ਕੱਢ ਲੈਣਾ, ਸੇਵਾ ਗੁਰੂ ਦੀ? ਤਿੰਨ ਕਰੋੜ ਦਾ ਬਿੱਲ ਆ ਜਿਹੜੀਆਂ ਵਾਟਰਪ੍ਰੂਫ ਲਾਈਟਾਂ ਦਾ, ਉਹਦਾ ਤੇਰਾਂ ਕਰੋੜ ਬਣਾ ਕੇ ਖਜ਼ਾਨੇ ਚੋਂ ਕੱਢ ਲੈਣਾ ਸੇਵਾ? ਬਾਰਾਂ ਕਰੋੜ ਦਾ ਕਿੱਲਾ ਜਿਹੜਾ, ਉਹਨੂੰ ਪੰਤਾਲੀ ਲੱਖ ਦੇ ਜਾਂ ਚਾਲੀ ਲੱਖ ਦੇ ਕਿੱਲੇ ਨਾਲ ਤਬਾਦਲਾ ਕਰਕੇ ਬਾਕੀ ਹਜਮ ਕਰਨਾ ਸੇਵਾ? ਅੰਬ ਸਾਹਿਬ ਗੁਰਦੁਆਰੇ ਦੀ ਜ਼ਮੀਨ, ਕੀਮਤੀ ਜ਼ਮੀਨ ਤੇ ਗੁਰਦੁਆਰੇ ਤੋਂ ਸਰਕਾਰ ਨੂੰ ਸਰਕਾਰ ਲੈ ਕੇ ਤੇ ਉਹਨੂੰ ਇੱਕ ਮਾਲ ਬਣਾ ਦੇਣਾ, ਮਾਲ ਵਾਲੇ ਨੂੰ ਆਕਸ਼ਨ ਕਰ ਦੇਣੀ, ਸ਼ਰਾਬ ਕਬਾਬ ਤੇ ਸ਼ਵਾਬ ਦਾ ਅੱਡਾ ਬਣਾ ਦੇਣਾ ਸੇਵਾ? ਜਿੰਨੀ ਦੇਰ ਸਵਾਸ ਆ, ਪ੍ਰਮਾਤਮਾ ਦੀ ਕਿਰਪਾ ਨਾਲ ਦਸਮ ਪਾਤਸ਼ਾਹ ਦੀ ਪਵਿੱਤਰ ਅਜ਼ਮਤ ਲਈ ਚੜ੍ਹਦੀ ਕਲਾ ਚ ਲਾਵਾਂਗੇ।
ਸਿੰਘ ਸਾਹਿਬ, ਅੱਜ ਤੱਕ
ਗਰੀਬ ਬੱਚਿਆਂ ਦੀ ਸੇਵਾ ਕਰਾਂਗੇ, ਗਰੀਬ ਬੱਚਿਆਂ ਨੂੰ ਐਜੂਕੇਸ਼ਨ ਦਿਆਂਗੇ, ਯਾਤਰੂ ਨੂੰ ਕਮਰਾ ਦਿਆਂਗੇ, ਗਰੀਬ ਨੂੰ ਇਲਾਜ ਦਿਆਂਗੇ, ਜ਼ਮੀਨਾਂ ਵਾਪਸ ਲਵਾਂਗੇ।
ਅੱਜ ਤੱਕ ਗੁਰੂ ਗ੍ਰੰਥ ਸਾਹਿਬ ਤੇ
Bhai Wadala ਤੇ ਮਾਨ ਨਾਲ ਕੋਈ ਸੰਧੀ ਹੋ ਸਕਦੀ ਆ?
ਨਾ ਵਡਾਲੇ ਨਾਲ, ਨਾ ਮਾਨ ਨਾਲ, ਹੋਰ ਕੋਈ ਨਾ ਲਓ।
ਗੁਰੂ ਗ੍ਰੰਥ ਸਾਹਿਬ ਅੱਜ ਤੱਕ
ਇਹਨਾਂ ਦੋਵਾਂ ਨਾਲ ਨਹੀਂ ਹੋ ਸਕਦੀ, ਕਿਉਂਕਿ ਮੈਂ ਦੇਖ ਚੁੱਕਾ ਇਹਨਾਂ ਨੂੰ, ਸਾਲੋਂ ਸਾਲ ਦੇਖ ਚੁੱਕਾ ਔਰ ਧੋਖੇ ਖਾ ਚੁੱਕਾ।
ਇਹ ਬਿਲਕੁਲ ਜ਼ਿਆਦਾ।
ਅੱਜ ਤੁਸੀਂ ਜੇ ਵਡਾਲੇ ਨੂੰ ਤੁਸੀਂ ਇਹ ਧਾਰਮਿਕ ਮੰਨਦੇ ਹੋ ਤੇ ਇਹ ਖੇ ਖਾਣ ਗਿਆ ਉੱਥੇ ਜਲੰਧਰ ਜਲੰਧਰ ਬਾਈ ਬਾਈ ਇਲੈਕਸ਼ਨ ਦੇ ਵਿੱਚ ਕੇਸ ਧਾਰੀ ਕੇਸ ਕੀ ਧਾਰੀ ਬੀਬੀ ਨੂੰ ਖੜਾ ਕੀਤਾ ਨੇ, ਇਹ ਧਾਰਮਿਕ ਸੇਵਾ ਨਹੀਂ? ਚੋਣ ਤੇ ਚੋਣ ਹੈ, ਪਰ ਚੋਣ ਤੇ ਫਿਰ ਰਾਜਸੀ ਗੱਲ ਹੋ ਗਈ ਨਾ। ਇਹ ਧਰਮ ਨੂੰ ਪੌੜੀ ਬਣਾ ਕੇ ਸਾਡਾ ਬੇੜਾ ਗਰਕ ਕਰ ਗਈ ਇਹ ਚੋਣ। ਮੈਂ ਮੈਂ ਤੁਹਾਨੂੰ ਨਾ ਮੁੱਕ ਦੀ ਗੱਲ ਦੱਸ ਸਕਾਂ, simranjit singh mann ਤੇ ਵਡਾਲੇ ਨਾਲ ਸਾਡੀ ਨਾ ਕੋਈ ਗੱਲ ਹੋ ਸਕਦੀ, ਨਾ ਹੋਈ, ਨਾ ਹੋਊਗੀ।
ਜੀ।